ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੱਧੂ ਸਾਹਿਬ ਜੀ, ਅੱਜ ਅ, ਕਿਸ ਕਾਰਨ ਜਿਹੜਾ ਆਪਣਾ ਨੀਂਹ ਪੱਥਰ ਅੱਜ ਕਾਰਨ ਰੱਖਿਆ ਗਿਆ ਜੀ? ਅੱਜ ਪਿੰਡ ਫੂਲ ਦੀ ਗੱਲ ਕਰ ਲਈਏ।
ਇੱਥੇ ਫੂਲ ਦੇ ਵਿੱਚ ਨਾ ਕਾਫੀ ਲੰਬੇ ਸਮੇਂ ਤੋਂ ਇਹ ਮੰਗ ਸੀਗੀ, ਜਿਹੜੀਆਂ ਪਾਈਪਾਂ ਪੁਰਾਣੀਆਂ ਸੀਗੀਆਂ ਵਾਟਰ ਬਾਕਸ ਵਾਲੀਆਂ, ਪਾਣੀ ਵਾਲੀਆਂ, ਉਹ ਟੁੱਟ ਚੁੱਕੀਆਂ ਸੀ, ਥੱਲੇ ਬਹਿ ਗਈਆਂ, ਪੁਰਾਣੀਆਂ ਹੋ ਗਈਆਂ, ਉਹ 'ਚ ਪਾਣੀ ਵੀ ਗੰਦਾ ਰਲਦਾ ਸੀਗਾ।
ਹੂੰ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਹੂੰ। ਹਾਂਜੀ।
ਸਾਰੇ ਸ਼ਹਿਰ ਪ- ਫੂਲ ਟਾਊਨ ਨੂੰ ਬੜੀ ਪ੍ਰੋਬਲਮ ਆ ਰਹੀ ਸੀ।
ਹੂੰ
ਇਹ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ, ਮੇਰੇ ਕੋਲ ਜਾ ਕੇ ਇਹ ਮੰਗ ਕਰਦੇ ਵੀ ਸਾਡਾ ਅ, ਭਾਈ ਜਿਹੜੀਆਂ ਪਾਈਪਾਂ ਨਵੀਆਂ ਪਾਈਆਂ ਜਾਣ।
ਹਾਂਜੀ।
ਧੰਨਵਾਦ ਕਰਦਾ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ,
ਹੂੰ
ਮੰਤਰੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਾਡੀ ਇਹ ਸੁਣ ਕੇ ਸਾਡੀ ਮੰਗ ਨੂੰ ਪੂਰਾ ਕੀਤਾ।
ਹਾਂਜੀ।
ਨੌਂ ਕਰੋੜ ਸੱਤਰ ਲੱਖ ਸਤਾਹਠ ਹਜ਼ਾਰ ਦਾ ਇਹ ਪ੍ਰੋਜੈਕਟ ਆ ਜੀ।
ਅੱਛ-
ਬਹੁਤ ਵਧੀਆ ਤਰੀਕੇ ਨਾਲ ਬੜੀਆਂ ਵਧੀਆ ਪਾ ਪਾ ਰਹੇ ਆ, ਜਿਹਦੀ ਉਮਰ ਮੇਰਾ ਖਿਆਲ ਵੀ ਪੰਜਾਹ ਸੱਠ ਸਾਲ ਹੋ ਸਕਦੀ ਹੈ।
ਹੂੰ ਹਾਂਜੀ।
ਤੇ ਸਾਡੀ ਸ- ਕੋਸ਼ਿਸ਼ ਹੈ ਵੀ ਅਸੀਂ ਸਾਰਾ ਹਲਕਾ ਰਾਮਪੁਰਾ ਫੂਲ ਵਿਧਾਨ ਸਭਾ ਹਲਕਾ ਸ਼ਹਿਰ ਨੂੰ ਵਧੀਆ ਬਣਾਈਏ।
ਹਾਂਜੀ। ਹਾਂਜੀ।
ਨਾਲ ਦੀ ਨਾਲ ਜਿਹੜਾ ਇੱਥੇ ਅਸੀਂ ਇੱਕ ਲੱਖ ਅ, ਲੀਟਰ ਦੀ ਟੈਂਕੀ ਹੈ ਜਿਹੜੀ ਟੀਪੀਡੀ ਕਾਲਜ ਕੋਲੇ, ਇੱਕ ਲੱਖ ਲੀਟਰ ਦੀ ਟੈਂਕੀ ਉਹ ਸਟ- ਆਪਣਾ ਸਟੈਲਕੋ ਕੋਲੇ ਜਿਹੜਾ ਹੈਗਾ ਆਪਣਾ ਕਨਾਲ ਕਲੱਬ, ਉੱਥੇ ਬਣਾਵਾਂਗੇ ਤੇ ਇੱਥੇ ਡਿੱਗੀਆਂ ਬਣਾਵਾਂਗੇ ਇੱਥੇ ਟੀਪੀਡੀ ਕਾਲਜ, ਕਿਉਂ ਗੰਦਾ ਪਾਣੀ ਖੜਾ ਤਾਂ ਤੂੰ ਦੇਖਿਆ ਵੀ ਬੁਰਾ ਹਾਲ ਆ।
ਹੂੰ। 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 ਹੂੰ ਹੂੰ।
ਜੋ ਲੰਘਦੇ ਸੀ ਉਦੋਂ ਬੜਾ ਦੁੱਖ ਹੁੰਦਾ ਸੀਗਾ, ਬੜਾ ਦੁੱਖ ਹੁੰਦਾ ਵੀ ਯਾਰ ਆਹ ਕੀ ਅ, ਪੂਰੇ ਵਿੱਦਿਆ ਅਦਾਰਾ ਹੈ, ਹਾਂ ਨਹੀਂ, ਬਹੁਤ ਸੋਹਣਾ ਬਣਾ ਦਾਂਗੇ ਇਹ ਬਣਾ ਕੇ।
ਹਾਂਜੀ। ਕਾਫੀ ਦਰਖਤ ਵੀ ਖਰਾਬ ਹੋਏ ਨੇ, ਕਰ- ਕਾਫੀ ਦਰਖਤ ਵੀ ਜਿਹੜੇ ਖਰਾਬ ਹੋਏ ਪਏ ਨੇ ਜਿਹੜੀ। ਹਾਂਜੀ।
ਨਾਲ ਦੀ ਨਾਲ ਪੰਦਰਾਂ ਵੀਹ ਦਿਨ ਦਿਨਾਂ ਤੇ ਪ੍ਰੋਜੈਕਟ ਅਸੀਂ ਜਿਹੜਾ ਸੀਵਰੇਜ ਦਾ ਸ਼ੁਰੂ ਕਰ ਦੇਣਾ ਨਵਾਂ, ਫੂਲ ਤੋਂ ਰਾਮਪੁਰੇ ਦਾ ਨਵਾਂ ਸੀਵਰੇਜ ਪਾਵਾਂਗੇ।
ਹੂੰ।
ਉਹ ਲੀਕੇਜ ਹੁੰਦੀ ਹੈ ਪੁਰਾਣਾ ਸੀਵਰੇਜ, ਤਾਂ ਜੋ ਪਾਣੀ ਖੜਦਾ, ਉਹ ਬਣਾ ਕੇ ਉਹਨੂੰ ਅੱਡੀ ਪ੍ਰੋਜੈਕਟ ਕਰ ਦਾਂਗੇ ਇਹਦਾ ਵੀ।
ਹਾਂਜੀ ਹਾਂਜੀ। ਹੂੰ।
ਮੇਰਾ ਖਿਆਲ ਹੈ ਵੀ ਛੇ ਸੱਤ ਮਹੀਨੇ ਚ, ਅੱਠ ਮਹੀਨੇ ਚ ਰਾਮਪੁਰਾ ਸ਼ਹਿਰ ਤੇ ਫੂਲ ਟਾਊਨ ਬਹੁਤ ਸੋਹਣਾ ਬਣ ਜਾਣਾ। ਕੋਈ ਨਾ ਪਾਣੀ ਦੀ ਪ੍ਰੋਬਲਮ ਵੀ ਸੀਵਰੇਜ ਦੀ ਆ। ਬਾਕੀ ਸਹਿਯੋਗ ਮੇਰੇ ਐਮਸੀ ਸਾਹਿਬਾਨ ਖੜੇ ਆ, ਅ, ਪ੍ਰਧਾਨ ਸਾਹਿਬਾਨ ਖੜੇ ਆ, ਟੀਮ ਬਹੁਤ ਵਧੀਆ ਜੀ, ਬੜਾ ਸਹਿਯੋਗ ਹੈ ਇਹਨਾਂ ਦਾ ਤੇ ਪਿੰਡ ਦਾ ਹੀ ਸਹਿਯੋਗ ਆ। ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, M L A ਸਰਦਾਰ ਬਲਕਾਰ ਸਿੰਘ ਸਿੱਧੂ ਜਿੰਦਾਬਾਦ।
ਚਲੋ ਮਿਹਰਬਾਨੀ।